ਹਲਕਾ ਪਾਇਲ ਦੇ ਪਿੰਡ ਰਾਮਗੜ੍ਹ ਸਰਦਾਰਾਂ ਵਿਖੇ ਤੀਆਂ ਦੇ ਵੇਹੜੇ ਧੀਆਂ ਭੈਣਾਂ ਨੇ ਲਗਾਈਆਂ ਰੌਣਕਾਂ। ਜੀ ਹਾਂ, ਧੀਆਂ ਭੈਣਾਂ ਨੇ ਲਗਾਈਆਂ ਰੌਣਕਾਂ। ਹਲਕਾ ਪਾਇਲ ਦੇ ਪਿੰਡ ਪਿਛਲੇ ਦਿਨੀਂ ਰਾਮਗੜ੍ਹ ਸਰਦਾਰਾਂ ਵਿਖੇ ਚਾਰ ਅਗਸਤ ਦਿਨ ਐਤਵਾਰ ਨੂੰ ਤੀਆਂ ਦੇ ਵਿਹੜੇ ਧੀਆਂ ਭੈਣਾਂ ਨੇ ਲਗਾਈਆਂ ਰੌਣਕਾਂ। ਇਹ ਪ੍ਰੋਗਰਾਮ ਰਾਜਪੂਤ ਮੁਹੱਲੇ ਦੀਆਂ ਧੀਆਂ ਭੈਣਾਂ ਵੱਲੋਂ ਰਲ ਮਿਲ ਕੇ ਮਨਾਇਆ ਗਿਆ। ਇਸ ਪ੍ਰੋਗਰਾਮ ਮੌਕੇ ਪੰਜਾਬ ਦੇ ਵਿਰਾਸਤੀ ਪਿਛੋਕੜ ਰੀਤੀ ਰਿਵਾਜਾਂ ਨੂੰ ਬਾਖੂਬੀ ਮੁਟਿਆਰਾਂ ਵੱਲੋਂ ਪੇਸ਼ ਕੀਤਾ ਗਿਆ, ਜਿਵੇਂ ਕਿ ਭੈਣ ਘਰ ਭਰਾ ਵੱਲੋਂ ਸਾਵਣ ਦਾ ਸੰਧਾਰਾ ਦੇ ਕੇ ਆਉਣਾ, ਸਾਈਕਲ 'ਤੇ ਹੋ ਸਵਾਰ, ਧੀਆਂ ਦੇ ਵਿਆਹ ਮੌਕੇ ਨਾਨਕਾ ਮੇਲ ਆਉਣਾ, ਜਾਗੋ ਕੱਢਣੀ, ਬੋਲੀਆਂ ਪਾਉਣਾ ਅਤੇ ਗਿੱਧਾ ਭੰਗੜਾ ਅਤੇ ਹੋਰ ਰੀਤੀ ਰਿਵਾਜਾਂ ਨੂੰ ਪੇਸ਼ ਕੀਤਾ ਗਿਆ। ਇਸ ਮੌਕੇ ਤੀਆਂ ਦਾ ਪ੍ਰੋਗਰਾਮ ਦੇਖ ਰਹੇ ਨਗਰ ਨਿਵਾਸੀਆਂ ਵੱਲੋਂ ਵੀ ਭਰਪੂਰ ਸਾਥ ਦਿੱਤਾ ਗਿਆ। ਇਸ ਮੌਕੇ ਚਾਹ ਪਕੌੜੇ ਦਾ ਲੰਗਰ ਅਟੁੱਟ ਵਰਤਾਇਆ ਗਿਆ। ਇਸ ਮੌਕੇ ਸ਼ਮਸ਼ੇਰ ਸਿੰਘ, ਜੀਵਨ ਸਿੰਘ, ਗੁਰਮੀਤ ਸਿੰਘ, ਬਿੱਟੂ ਸਿੰਘ, ਜੋਤੀ ਕੌਰ, ਅੰਕਬੀਰ ਕੌਰ, ਗਿੰਨੀ ਕੌਰ, ਨਵਨੀਤ ਕੌਰ, ਕਾਜਲ ਕੌਰ, ਡਿੰਪਲ ਕੌਰ, ਨੇਹਾ ਕੌਰ, ਮਨਪ੍ਰੀਤ ਕੌਰ, ਕਮਲਜੀਤ ਕੌਰ ਆਦਿ ਹਾਜ਼ਰ ਸਨ। ਜੇਕਰ ਤੁਸੀਂ ਸਾਡੇ ਪੇਜ 'ਤੇ ਨਵੇਂ ਹੋ ਤਾਂ ਸਾਡੇ ਪੇਜ ਨੂੰ ਕਰ ਲਓ ਫੋਲੋ ਇੱਦਾਂ ਦੀ ਵੀਡੀਓ ਹੋਰ ਦੇਖਣ ਲਈ। ਅਗਰ ਤੁਸੀਂ YouTube 'ਤੇ ਹੋ ਤਾਂ YouTube channel ਨੂੰ ਕਰ ਲਓ ਸਬਸਕ੍ਰਾਈਬ ਔਰ ਚਲਦੀ ਚਲਦੀ ਵੀਡੀਓ ਨੂੰ ਕਰ ਦਿਓ ਸ਼ੇਅਰ।
ਮੇਰਾ ਨਾਮ ਕੁਲਜੀਤ ਕੌਰ ਹੈ ਜੀ।
ਹਾਂਜੀ ਕੁਲਦੀਪ, ਕਿਹੜਾ ਪਿੰਡ ਹੈ ਜੀ ਤੁਹਾਡਾ?
ਸਾਡਾ ਰਾਮਗੜ੍ਹ ਸਰਦਾਰਾਂ ਜੀ।
ਅੱਛਾ ਜੀ, ਇਹ ਜੋ ਤੀਆਂ ਦਾ ਸਮਾਗਮ ਕੀਤਾ ਗਿਆ ਅੱਜ ਧੀਆਂ ਧਰਾਣੀਆਂ ਤੁਹਾਡੇ ਵੱਲੋਂ ਮਿਲ ਕੇ ਕੁੜੀਆਂ ਕੱਤਰੀਆਂ ਦੇ ਵੱਲੋਂ, ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ। ਇਹ ਕਹਿਣਾ ਚਾਹਾਂਗੇ, ਸਾਡਾ ਬਹੁਤ ਪੁਰਾਣਾ ਤਿਉਹਾਰ ਹੈ ਜੀ, ਜਿਹਨੂੰ ਅਸੀਂ ਅੱਗੇ ਵੀ ਜਾਰੀ ਰੱਖਾਂਗੇ।
ਜੀ।
ਆਉਣ ਵਾਲੀ ਜਨਰੇਸ਼ਨ ਸਾਡੀ ਦੇਖੇ ਸਾਡਾ ਪੁਰਾਣਾ ਕਿਵੇਂ ਸਾਰੇ ਰਲ ਕੇ ਤੀਆਂ ਗਿੱਧਾ ਪਾਉਂਦੇ ਨੇ ਤੇ ਸਾਰੇ ਸੈਲੀਬ੍ਰੇਟ ਕਰਦੇ ਨੇ ਜੀ, ਝੂਲੇ ਪਾਉਂਦੇ ਨੇ, ਚੂੜੀਆਂ, ਹਾਰ ਸ਼ਿੰਗਾਰ।
ਜੀ। ਜੀ ਜੀ। ਜੀ।
ਇਹ ਚ ਬਹੂਆਂ ਆਪਣੇ ਪਿੰਡ ਜਾ ਕੇ, ਆਪਣੇ ਪੇਕੇ ਪਿੰਡ ਜਾ ਕੇ ਆਪਣੀ ਭਰਜਾਈਆਂ ਨਣਦਾਂ ਨਾਲ ਪੀਂਘਾਂ ਝੂਟਦੀਆਂ ਨੇ ਜੀ, ਗਿੱਧੇ ਪਾਉਂਦੀਆਂ ਨੇ ਤੇ ਸਾਵਣ ਦਾ ਤਿਉਹਾਰ ਜੀ ਮਨਾਉਂਦੇ ਨੇ ਜੀ ਇਹ।
ਹਾਂਜੀ ਹਾਂਜੀ ਜੀ। ਅੱਛਾ ਜੀ, ਇਹ ਸਮਾਗਮ ਕਿੰਨਾ ਵੱਲੋਂ ਕਰਵਾਇਆ ਗਿਆ, ਉਹ- ਉਹਨਾਂ ਦਾ ਅ, ਕੀ ਨਾਮ ਹੈ?
ਸਮਾਗਮ ਜੀ ਸਾਡੇ ਸਾਰੇ ਵੱਲੋਂ ਰਲ ਕੇ ਕਰਾਇਆ ਗਿਆ ਜੀ, ਕੁੜੀਆਂ ਵੱਲੋਂ ਜੀ, ਤਾਂ ਕਿ ਸਾਡੀ ਆਉਣ ਵਾਲੀ ਜਨਰੇਸ਼ਨ, ਬੱਚੇ ਜੋ ਆ ਦੇਖਣ ਵੀ ਅੱਗੇ ਜਾਰੀ ਰੱਖਣ ਜੀ ਸਾਨੂੰ।
ਜੀ ਜੀ। ਜੀ, thank you.
ਹਾਂਜੀ।
ਹਾਂਜੀ ਹਾਂਜੀ।
ਅਸੀਂ ਸੱਭਿਆਚਾਰ ਨਾਲ ਜੁੜੇ ਰਹੀਏ, ਬਸ ਇਹਨਾਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਨਿਊ ਜਨਰੇਸ਼ਨ ਨੂੰ।
ਜੀ।
ਮੇਰਾ ਨਾਮ ਭਿੰਦਰ ਕੌਰ ਹੈ ਜੀ।
ਹਾਂਜੀ। ਹਾਂਜੀ।
ਇਹ ਨਣਦਾਂ ਭਰਜਾਈਆਂ ਦਾ ਤਿਉਹਾਰ ਹੈ।
ਹਾਂਜੀ।
ਭਰਾ ਆਪਦੀਆਂ ਭੈਣਾਂ ਨੂੰ ਤੀਆਂ ਦਾ ਸੰਧਾਰਾ ਦੇਣ ਜਾਂਦੇ ਹਨ ਤੇ ਇਹ ਪੰਜਾਬੀ ਵਿਰਸਾ ਹੈ।
ਹਾਂਜੀ। ਹਾਂਜੀ।
ਇਹ ਮਾਵਾਂ ਆਪਦੀਆਂ ਧੀਆਂ ਨੂੰ ਪੇਕੇ ਘਰ ਬੁਲਾ ਕੇ ਉਹਨਾਂ ਨੂੰ ਸੱਭਿਆਚਾਰ ਦਾ ਹਾਰ ਸ਼ਿੰਗਾਰ, ਸੂਟ ਬੂਟ ਸਭ ਕੁਝ ਲੈ ਕੇ ਦਿੰਦੇ ਹਨ।
ਹਾਂਜੀ ਹਾਂਜੀ ਹਾਂ ਜੀ।
ਭਰਜਾਈਆਂ ਭਰਾ ਪੇਕੇ ਘਰ ਉਹਨਾਂ ਦੇ ਸੰਧਾਰਾ ਦੇ ਕੇ ਆਉਂਦੇ, ਗਿੱਧਾ ਪਾਉਂਦੀਆਂ ਹਨ।
ਨਣਦਾਂ ਭਰਜਾਈਆਂ ਰਲ ਮਿਲ ਕੇ ਗਿੱਧਾ ਭੰਗੜੇ। ਹਾਂਜੀ, thank you.
ਕੱਢ ਜਾ ਮਾਮ ਚੁੰਨੀ।
ਚਲੋ।
ਮੋਢੇ ਤੇ ਰੱਖ ਲਓ। ਚਲੋ।
ਮੋਢੇ ਤੇ ਰੱਖ ਲਓ।
ਹੌਲੀ ਹੌਲੀ ਹੌਲੀ।
ਬਟਨ ਨਾ ਦੱਬੋ, ਸਾਰੀਆਂ ਸੈਂਪਲ ਦੇਖਦੇ ਨੇ ਫੜ ਫੜ। ਹੌਲੀ ਹੌਲੀ ਤਾਂ ਆਓ।
ਚਲੋ।
ਅੱਖਾਂ ਦਾ ਲੜੀਆਂ ਕੁੰਡ ਚੀਰ ਕੇ ਨੀ, ਅੱਖਾਂ ਦਾ ਲੜੀਆਂ ਕੁੰਡ ਚੀਰ ਕੇ ਨੀ, ਅੱਖਾਂ ਦਾ ਲੜੀਆਂ ਕੁੰਡ ਚੀਰ ਕੇ ਨੀ। ਸੱਜਦੀ ਸੱਜਦੀ ਬਲੈਕ ਵਾਲੀ ਸਾੜੀ ਨੀ, ਆਪ ਪੀਂਦਾ ਬੰਦ ਬੋਤਲਾਂ, ਮੇਰੀ ਚੰਦਰੀ ਦੀ ਕਿਸਮਤ ਮਾੜੀ ਨੀ, ਆਪ ਪੀਂਦਾ ਬੰਦ ਬੋਤਲਾਂ, ਮੇਰੀ ਚੰਦਰੀ ਦੀ ਕਿਸਮਤ ਮਾੜੀ ਨੀ, ਆਪ ਪੀਂਦਾ ਬੰਦ ਬੋਤਲਾਂ।
ਬਸ ਇੱਥੇ ਖੜ ਜਾਓ, ਖੜ ਕੇ ਪਾ ਲਓ ਬੋਲੀ। ਇੱਧਰ ਹੋ ਜਾ ਨਾਲ।
ਸੀ ਮੇਲੇ ਟਿੱਟੂ ਮਗਰੇ ਮਗਰੇ ਆ ਗਿਆ, ਮੈਂ ਖਾਧੀਆਂ ਖੀਲਾਂ ਟਿੱਟੂ ਗੋਲ ਗੱਪੇ ਖਾ ਗਿਆ, ਮੈਂ ਖਾਧੀਆਂ ਖੀਲਾਂ ਟਿੱਟੂ ਗੋਲ ਗੱਪੇ ਖਾ ਗਿਆ। ਫੇਰ ਅੰਬ ਦੀ ਟਾਹਣੀ ਤੇ ਤੋਤਾ ਬੈਠਾ, ਅੰਬ ਦੀ ਟਾਹਣੀ ਤੇ ਤੋਤਾ ਬੈਠਾ, ਅੰਬ ਪੱਕਣ ਨਾ ਦੇਵੇ ਸੋਹਣੀ ਭਾਬੋ ਨੂੰ, ਦਿਓਰ ਵਸਣ ਨਾ ਦੇਵੇ ਸੋਹਣੀ ਭਾਬੋ ਨੂੰ, ਦਿਓਰ ਵਸਣ ਨਾ ਦੇਵੇ ਸੋਹਣੀ ਭਾਬੋ ਨੂੰ, ਦਿਓਰ ਵਸਣ ਨਾ ਦੇਵੇ ਸੋਹਣੀ ਭਾਬੋ ਨੂੰ।
ਉਹ ਸਪੀਕਰ ਕੱਟ ਕੇ ਲੈ, ਇੱਧਰ ਨੂੰ ਹੋ ਜਾ ਮਾੜਾ ਖੁੱਲੇ ਖੁੱਲੇ।
ਜਠਾਣੀਆਂ ਪੇਕੇ ਦੋਵੇਂ ਭੈਣਾਂ ਨੱਚੀਆਂ। ਹੈਲੋ, ਪੇਕਿਆਂ ਦੇ ਘਰ ਕੰਮ ਨਾ ਕੀਤਾ, ਪੇਕਿਆਂ ਦੇ ਘਰ ਕੰਮ ਨਾ ਕੀਤਾ, ਸਹੁਰੇ ਲਾ ਲਈ ਕੰਮ ਵੇ, ਮੇਰਾ ਉੱਡ ਗਿਆ ਚੰਦਰਿਆ ਸੋਨੇ ਵਰਗਾ ਰੰਗ ਵੇ, ਮੇਰਾ ਉੱਡ ਗਿਆ ਚੰਦਰਿਆ ਸੋਨੇ ਵਰਗਾ ਰੰਗ ਵੇ, ਮੇਰਾ ਉੱਡ ਗਿਆ ਚੰਦਰਿਆ ਸੋਨੇ ਵਰਗਾ ਰੰਗ ਵੇ, ਮੇਰਾ ਉੱਡ ਗਿਆ ਚੰਦਰਿਆ। ਜਾਨੀ ਪੰਮੀਏ ਪਤਾ ਤੋੜ ਲਿਆ, ਜਾਨੀ ਪੰਮੀਏ ਪਤਾ ਤੋੜ ਲਿਆ, ਟਾਹਣੀ ਨੂੰ ਹੱਥ ਪਾ ਕੇ ਬਈ ਟਾਹਣੀ ਹੋ ਗਈ ਟੁੱਟਣ ਵਾਲੀ, ਬੱਲੇ ਟਾਹਣੀ ਹੋ ਗਈ ਟੁੱਟਣ ਵਾਲੀ, ਪੈ ਗਈ ਲੱਤ ਤੜਾਵੇ ਚੱਕ ਲਈ ਮਿੱਤਰਾਂ ਨੇ, ਟੇਬਲ ਕੱਢ ਬਣਾ ਕੇ ਚੱਕ ਲਈ ਮਿੱਤਰਾਂ ਨੇ, ਟੇਬਲ ਕੱਢ ਬਣਾ ਕੇ ਚੱਕ ਲਈ ਮਿੱਤਰਾਂ ਨੇ। ਬਾਬਾ ਦੀ ਨਦੀ ਦੇ ਵਿੱਚ ਸੋਨੇ ਦੀਆਂ ਮੇਖਾਂ, ਬਾਬਾ ਦੀ ਨਦੀ ਦੇ ਵਿੱਚ ਸੋਨੇ ਦੀਆਂ ਮੇਖਾਂ, ਤੂੰ ਬਣ ਪਟਵਾਰੀ ਤੈਨੂੰ ਲਿਖਦੇ ਨੂੰ ਵੇਖਾਂ, ਬਣ ਪਟਵਾਰੀ ਤੈਨੂੰ ਲਿਖਦੇ ਨੂੰ ਵੇਖਾਂ। ਸਾਰੇ ਗਹਿਣੇ ਮੇਰੇ ਮਾਪਿਆਂ ਨੇ ਪਾਏ, ਸਾਰੇ ਗਹਿਣੇ ਮੇਰੇ ਮਾਪਿਆਂ ਨੇ ਪਾਏ, ਇੱਕੋ ਤਵੀ ਪਿਓ ਦੇ ਘਰ ਦਾ ਨੀ, ਜਦੋਂ ਲਾਡਾ ਤੇਰਾ ਦੇ ਲਾਡੇ ਕਰਦਾ ਨੀ, ਜਦੋਂ ਲਾਡਾ ਤੇਰਾ ਦੇ ਲਾਡੇ ਕਰਦਾ ਨੀ। ਇੱਧਰ ਕਣਕਾਂ, ਇੱਧਰ ਕਣਕਾਂ, ਕਣਕਾਂ ਦੇ ਰਾਹੀ, ਰਾਹੀ ਰੂਹੀ ਵੇਚ ਕੇ ਮੈਂ ਪੱਲੋਂ ਨੱਥ ਕਰਾਈ, ਪੱਲੋਂ ਨੱਥ ਕਰਾ ਕੇ ਨਾ ਕਿਸੇ ਕੰਮ ਨਾ ਆਈ। ਪਾਸੇ ਹੋ ਜਾ ਜ਼ਾਲਮਾ, ਸਾਡੀ ਰੇਲ ਗੱਡੀ ਆਈ, ਪਾਸੇ ਹੋ ਜਾ ਜ਼ਾਲਮਾ, ਸਾਡੀ ਰੇਲ ਗੱਡੀ ਆਈ। ਜੇ ਮੁੰਡਿਆ ਮੇਰੀ ਕਾਰ ਤੂੰ ਵੇਖਣੀ, ਜੇ ਮੁੰਡਿਆ ਮੇਰੀ ਕਾਰ ਤੂੰ ਵੇਖਣੀ, ਸੂਟ ਸਵਾ ਦੇ ਮੁੰਡਿਆ ਵੇ ਮੈਨੂੰ ਨੱਚਦੀ ਨੂੰ ਲੱਗਦਾ, ਸਾਤੋਂ ਪੁੱਛੇ ਮੁੰਡਿਆ ਵੇ ਮੇਰੀ ਨੱਚਦੀ ਨੀ ਫੋਟਾ। ਜੇ ਮੁੰਡਿਆ ਤੂੰ ਮੇਰੀ ਟੌਰ ਵੇਖਣੀ, ਜੇ ਮੁੰਡਿਆ ਤੂੰ ਮੇਰੀ ਟੌਰ ਵੇਖਣੀ, ਸੂਟ ਸਵਾ ਦੇ ਕਾਲਾ ਮੁੰਡਿਆ ਵੇ ਮੈਨੂੰ ਨੱਚਦੀ ਨੂੰ ਲੱਗਦਾ, ਕਾਲਾ ਝੂਠਾ ਝੂਠਾ ਝੂਠਾ। ਮਾਮਾ ਮਾਮੀ ਨੂੰ ਸਮਝਾ ਲਾ, ਲੱਛਣ ਮਾੜੇ ਕਰਦੀ ਆ। ਮਾਮਾ ਮਾਮੀ ਨੂੰ ਸਮਝਾ ਲਾ, ਲੱਛਣ ਮਾੜੇ ਕਰਦੀ ਆ। ਸਾਡੇ ਵਿਹੜੇ ਦੇ ਵਿੱਚ ਜਾਮਣ ਤੇ ਚੜ੍ਹਦੀ ਆ, ਸਾਡੇ ਵਿਹੜੇ ਦੇ ਵਿੱਚ ਜਾਮਣ ਜਾਮਣ ਤੇ ਚੜ੍ਹਦੀ ਆ।
ਸਪੀਕਰ ਮਗਰ ਖਿੱਚੀ।
ਮਾਮਾ ਪੁੱਛੇ ਮਾਮੀ ਨੂੰ ਪਜਾਮਾ ਕਿਵੇਂ ਪਾਈਦਾ, ਮਾਮਾ ਪੁੱਛੇ ਮਾਮੀ ਨੂੰ ਪਜਾਮਾ ਕਿਵੇਂ ਪਾਈਦਾ, ਪਾ ਕੇ ਪਜਾਮਾ ਨਾਲਾ ਉੱਤੋਂ ਦੀ ਕਮਾਈਦਾ, ਪਾ ਕੇ ਪਜਾਮਾ ਨਾਲਾ ਉੱਤੋਂ ਦੀ ਕਮਾਈਦਾ।
ਗਈ ਨੀ ਮੇਰਾ ਰੁੱਖ ਰਾਂਝੇ ਨਾਲ ਤੋੜ ਗਈ, ਮੇਰਾ ਰੁੱਖ ਰਾਂਝੇ ਨਾਲ ਤੋੜ। ਚਲੋ ਬੋਲੀ ਚੱਕੋ ਤਾਂ ਸਹੀ। ਏ ਬਾਗਾਂ ਦੇ ਵਿੱਚ ਕੋਇਲ ਬੋਲਦੀ, ਬਾਗਾਂ ਦੇ ਵਿੱਚ ਕੋਇਲ ਬੋਲਦੀ, ਵੇ ਕਰਦੀ ਤੀਰੀ ਰੀਰੀ ਕੁੜਤਾ ਮਿੱਤਰਾਂ ਦਾ, ਚੱਕ ਦਿਓ ਥੱਲੇ ਜੰਜੀਰੀ ਕੁੜਤਾ ਮਿੱਤਰਾਂ ਦਾ, ਤੀਰੀ ਕੁੜਤਾ ਮਿੱਤਰਾਂ ਦਾ, ਚੱਕ ਦਿਓ।
ਮੇਰੇ ਮਾਪਿਆਂ ਨੇ ਪਾਏ, ਮਾਪੇ ਆਪਣੇ ਕਾਲੇ ਇੱਕੋ ਤਵੀਤ ਉਹਦੇ ਗਲ ਲਾਣੀ, ਜਦੋਂ ਲਾਡਾ ਤੇ ਲਾਦੇ ਲਾਦੇ ਕਰਦਾ ਨੀ, ਜਦੋਂ ਲਾਡਾ ਤੇ ਲਾਦੇ ਲਾਦੇ ਕਰਦਾ ਨੀ, ਜਦੋਂ ਲਾਡਾ ਤੇ ਲਾਦੇ ਲਾਦੇ ਕਰਦਾ ਨੀ।
ਚਲੋ ਬਈ, ਚਲੋ ਆ ਜਾਓ।
ਇੱਧਰ ਇਹਦੇ ਚ ਪਾਣੀ ਆ, ਤੁਸੀਂ ਇਹਦੇ ਟਾਇਰ ਪਾਈ ਜਾਂਦੇ ਹੋ।
ਖੜ ਜਾ, ਖੜ ਜਾ, ਲਾ ਦੇ ਕਹਿੰਦਾ।
ਚੱਲੀ ਜਾਂਦੇ।
ਕੋਈ ਨਾ, ਕੋਈ ਨਾ, ਖੜ ਜਾ, ਦੋ ਮਿੰਟ, ਦੋ ਮਿੰਟ ਹੀ ਆ, ਦੋ ਮਿੰਟ।
ਕਰ ਲੋ ਪੁੱਤ, ਇੱਥੇ ਹੀ ਪਿਆਰ ਕਰ।
ਭੱਜ ਕੇ ਤਾਇਆ ਕਰ।
ਮੂਰੇ ਨਾ ਖੜੋ ਪੁੱਤ, ਸਾਈਡ ਤੇ ਹੋ ਜਾਓ। ਹਾਂਜੀ।
ਮੁੰਡਾ ਵਿਆਹ ਕੇ ਲੈ ਕੇ
ਮੇਰੀ ਵੀਰ ਦੀ ਮੈਂ
ਮੇਰੇ।
ਮੇਰਾ ਪਾਪਾ ਲਿਆ ਕਿੱਥੇ ਆ?
ਆ ਪੇਟੀ ਕੱਢ ਵੀਰੇ, ਟੇਪ ਨਹੀਂ ਲੱਗਣੀ, ਕੱਟ ਕੇ ਗਾਹਾਂ ਲਾਉਣਾ ਪਊਗਾ। ਮੈਂ ਕੱਲ ਨੂੰ ਲਾ ਦੂੰ, ਪਰ ਨਾ ਆਇਓ ਤੇਰੇ ਬਾਅਦ ਕੱਲ ਨੂੰ ਪੱਕਾ ਲਾ ਦੂੰ, ਨੰਬਰ ਨੋਟ ਕਰ ਲੈ। ਹਾਂ, ਉਹ ਕੱਟ ਕੇ ਗਾਹਾਂ ਲੱਗੂਗਾ, ਮੈਂ ਪੱਕਾ ਲਾ
ਹਾਂ, ਪੇਟੀ ਆਉਣੀ ਆ ਤੇ
ਨਹੀਂ ਨਹੀਂ, ਨੰਬਰ ਆ ਰਿਹਾ ਪੱਤੀ ਦੇ ਹਾਂ, ਇਹਦੇ ਪੱਤੀ ਅੜਦੀ, ਉਹਦੀ ਅੜਦੀ।
ਬਾਅਦ ਇਹਨੇ ਲਵਾਇਆ।
ਇਧਰ ਨੌਕਾ ਹੀ ਲਵਾਇਆ।
ਨੂੰ ਚਿੱਠੀ ਪਾ ਦੇ ਵੇ
ਅੰਕਲ ਜੀ ਬੜਾ ਹੋਏ, ਮੂਰ ਨੂੰ ਹੋਏ, ਮੂਰ ਨੂੰ। ਕੈਮਰਾ ਕਹਿੰਦੇ ਇੱਕ ਮਿੰਟ ਖੜ ਜਾ।
ਤੱਕ ਤਾਂ ਕਰਦੇ ਖੜ ਜਾ, ਟਿੱਕਾ ਦੇ ਲੈ ਕਿੱਥੇ ਲੈ।
ਮੇਰੀ ਧੀ ਚੱਲੀ ਪਈ। ਆਏ ਹਾਏ, ਉਹ ਬਾਜ ਬਾਜ
ਨਾ ਕਰਨਾ,
ਚੱਲ ਗਲ ਲੱਗ ਕੇ ਮਿਲੋ ਸਾਰੇ।
ਤੋਂ ਪੱਟ ਪਾ ਕੇ ਆਏ ਮੋਟੀ ਗੱਡੀ ਕਰਾ ਕੇ ਆਏ। ਅਰੇ ਉਧਰ ਪਾੜਦਾ ਨੂੰ ਉੱਧਰ ਅੰਦਰ ਘਰ
ਤੇ ਭਾਈ ਬਾਨੀ ਲਾਇਆ ਆਉਂਦਾ ਤੂੰ ਕਾਲਾ ਕੇ।
ਨਜ਼ਰ ਬੱਟੂ ਨਾਲ ਆ। ਹਾਂ,
ਟਿੱਕਾ ਲਾਉਣ ਦੀ ਕੀ ਜ਼ਰੂਰਤ ਹੈ? ਚੰਗਾ ਬਾਬੇ, ਨਹੀਂ ਨਹੀਂ, ਆਪਣੀ ਆਪਣੀ ਬਣਾ ਕੇ ਰੱਖ, ਆਪਣੀ ਬਣਾ ਕੇ ਰੱਖੂ। ਨਹੀਂ ਨਹੀਂ, ਅਰੇ ਤੂੰ ਨੂੰ ਤੰਗ ਕਰਦਾ ਤੁਹਾਡਾ।
ਆ ਗਿਆ ਏ ਅੱਧੀ ਖੜ ਬਾਹਰ ਆਉਣਾ ਆ ਜਲੂ।
ਇੱਧਰ ਨੂੰ।
ਅੰਕਲ ਪਿੱਛੇ ਟਰੈਕਟਰ ਆ
ਕੋਈ ਨਹੀਂ, ਇੱਕ ਵਾਰ। ਹਾਂਜੀ, ਕੀ ਨਾਮ ਹੈ ਬੇਟੇ ਤੁਹਾਡਾ?
ਮਨਪ੍ਰੀਤ ਜੀ।
ਮਨਪ੍ਰੀਤ ਜੀ, ਇਹ ਆਪਣਾ ਜੋ ਸੱਭਿਆਚਾਰਕ ਪ੍ਰੋਗਰਾਮ ਤੁਸੀਂ ਕਰਵਾਇਆ ਤੀਆਂ ਦਾ, ਧੀਆਂ ਧਰਾਣੀਆਂ ਦਾ, ਕੀ ਕਹਿਣਾ ਚਾਹੋਗੇ?
ਹਾਂਜੀ। ਹਾਂਜੀ। ਇਹ ਸਾਡਾ ਨਾ ਪ੍ਰਾਚੀਨ ਤਿਉਹਾਰ ਹੁੰਦਾ ਹੈ, ਪਿਆਰ ਤਿਉਹਾਰ ਹੈ।
ਜੀ।
ਇਹ ਸੱਭਿਆਚਾਰਕ ਸਾਰੇ ਵਿਸ਼ਿਆਂ ਤੋਂ ਚੱਲਦਾ ਆਉਂਦਾ ਹੈ।
ਜੀ।
ਇਹ ਸਾਰੀਆਂ ਭੈਣਾਂ, ਭਾਬੀਆਂ, ਮਾਮੀਆਂ, ਮਾਸੀਆਂ ਸਾਰੇ ਇਕੱਠੀਆਂ ਹੋ ਕੇ ਇੱਕ ਸਾਰ ਮਨਾਉਂਦੀਆਂ ਨੇ।
ਜੀ।
ਇਹਦੇ ਵਿੱਚ ਝੂਲੇ, ਪੀਂਘਾਂ, ਚੂੜੀਆਂ, ਆਪਦਾ ਸਾਰ ਹਾਰ ਸ਼ਿੰਗਾਰ ਕਰਿਆ ਜਾਂਦਾ ਹੈ ਅਤੇ ਹੋਰ ਬਾਕੀ ਆਪਦਾ ਪੀਂਘਾਂ ਪੂੰਘਾਂ ਝੂਟ ਕੇ ਆਪਦਾ ਮਨ ਦਾ
ਹਾਂਜੀ। ਜੀ। ਮਨ ਦਾ
ਮਨੋਰੰਜਨ ਕਰਦੇ ਹਨ।
ਮਨੋਰੰਜਨ ਕਰਿਆ ਜਾਂਦਾ।
ਜੀ, thank you. ਹਾਂਜੀ, ਤੁਸੀਂ ਕੀ ਕਹਿਣਾ ਚਾਹੋਗੇ?
ਗਿੱਧਾ ਪਾ।
ਹਾਂਜੀ।
ਮੇਰਾ ਨਾਮ ਨਵਨੀਤ ਕੌਰ ਹੈ। ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਸਾਰੇ ਅਸੀਂ ਇਕੱਠੇ ਹੋ ਕੇ ਸੈਲੀਬ੍ਰੇਟ ਕਰਦੇ ਹਾਂ ਅਤੇ ਬਹੁਤ ਜ਼ਿਆਦਾ ਇੰਜੋਏ ਕਰਦੇ ਹਾਂ।
ਹਾਂ
ਇਹ ਸਾਡਾ ਬਹੁਤ ਹੀ ਪੁਰਾਣਾ ਤਿਉਹਾਰ ਹੈ।
ਹਾਂਜੀ। ਹਾਂਜੀ।
ਸਾਡੇ ਪੁਰਾਣੀਆਂ ਦਾਦੀਆਂ ਪੜਦਾਦੀਆਂ ਸ਼ੁਰੂ ਤੋਂ ਹੀ ਲਾਉਂਦੀਆਂ ਆ ਰਹੀਆਂ ਨੇ ਅਤੇ ਹੁਣ ਅਸੀਂ ਵੀ ਇਹ ਰਿਵਾਜ਼ ਆਪਣਾ ਜਾਰੀ ਰੱਖਾਂਗੇ।
ਜੀ।
ਅੱਗੇ ਵੀ ਅਗਲੀ ਪੀੜ੍ਹੀ ਵੀ ਆ ਕੇ ਨਵੀਂ ਜਨਰੇਸ਼ਨ ਇਹ ਕਰੂਗੀ।
ਜੀ। ਜੀ, thank.
Thank you so much.